ਸਰ, ਅੱਜ ਤੁਹਾਡੇ ਚੋਣ ਪ੍ਰਚਾਰ ਦੀ ਮੁਹਿੰਮ ਨੂੰ ਹੁੰਗਾਰਾ ਦੇਣ ਦੇ ਲਈ ਸੀਐਮ ਪੰਜਾਬ ਪਹੁੰਚੇ ਨੇ, ਕਿੱਦਾਂ ਦਾ ਰਹੇਗਾ?
ਸਰ, ਮੈਨੂੰ ਜਿਹੜੀ ਸਾਡੀ ਪਟਿਆਲਾ ਪਾਰਲੀਮੈਂਟਰੀ ਕਨਸਟੀਚੁਐਂਸੀ ਹੈ, ਇਹ ਇਸ ਪਾਰਲੀਮੈਂਟਰੀ ਇਲੈਕਸ਼ਨ ਵਿੱਚ ਅੱਜ ਦੀ ਸਭ ਤੋਂ ਵੱਡੀ ਰੈਲੀ ਸੀ। ਲੋਕਾਂ ਦਾ ਬਹੁਤ ਭਰਵਾਂ ਹੁੰਗਾਰਾ ਮਿਲਿਆ ਔਰ ਜਿਹੜੇ ਮੇਰੇ ਕੁਲੀਗ ਹੈ, ਕੈਬਨਿਟ ਕੁਲੀਗ ਹੈ ਚੇਤਨ ਜੌੜਾ ਮਾਜਰਾ ਜੀ ਔਰ ਸਾਡੇ ਸਾਰੇ ਐਮਐਲਏ ਸਾਹਿਬਾਨ ਨੇ ਮਤਲਬ ਇੱਥੇ ਪਹੁੰਚੇ ਆ। ਔਰ ਮਾਨ ਸਾਹਿਬ ਦੇ ਜਦੋਂ ਮਾਨ ਸਾਹਿਬ ਆਉਂਦੇ ਆ ਨਾ ਜੀ, ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੁੰਦਾ, ਲੋਕ ਆਪ ਮੁਹਾਰੇ ਚਲੇ ਜਾਂਦੇ ਆ ਜੀ। ਤੋਂ ਐਡਾ ਵੱਡਾ ਜਿਹੜਾ ਠਾਠਾ ਮਾਰਦਾ ਇਕੱਠ ਹੈ, ਇਹ ਇਸ ਗੱਲ ਦੀ ਗਾਰੰਟੀ ਹੈ ਕਿ ਜੋ 2024 ਦੇ ਵਿੱਚ ਜਿਹੜਾ 4 ਤਰੀਕ ਨੂੰ, ਜਿਹੜਾ 4 ਜੂਨ ਨੂੰ ਹੋਣ ਜਾ ਰਿਹਾ, ਉਹਦੀ ਗਾਰੰਟੀ ਹੈ ਕਿ ਇੱਕ ਬਹੁਤ ਹੀ ਵੱਡੇ ਮਾਰਜਨ ਦੇ ਨਾਲ ਅਸੀਂ ਇਹ ਜਿਹੜੀ ਸੀਟ ਜਿੱਤ ਕੇ ਮਾਨ ਸਾਹਿਬ ਦੀ ਝੋਲੀ 'ਚ ਪਾਵਾਂਗੇ ਔਰ ਜਿਹੜੇ ਪੰਜਾਬ ਦੇ ਲੋਕਾਂ ਦੀ ਆਸ ਉਮੀਦ ਆ, ਸਾਡੇ ਜਿਹੜੇ ਫੰਡ ਰੋਕੇ ਹੋਏ ਆ, ਉਹ ਲਿਆ ਕੇ ਮਾਨ ਸਾਹਿਬ ਦੀ ਝੋਲੀ 'ਚ ਪਾਵਾਂਗੇ ਔਰ ਪੰਜਾਬ 'ਚ ਜਿਹੜੀ ਡਿਵੈਲਪਮੈਂਟ ਦੀ ਸਪੀਡ ਹੈ, ਉਹ ਅੱਗੇ ਨਾਲੋਂ 4 ਗੁਣਾ, 10 ਗੁਣਾ ਹੋਏਗੀ।
ਸਰ, ਕਿਹੜੀਆਂ ਕਿਹੜੀਆਂ ਗਰੰਟੀਆਂ ਨੇ ਜਿਹੜੀਆਂ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹੋ?
ਦੇਖੋ, ਅਸੀਂ ਜਿਹੜੀ ਮਤਲਬ ਬਿਜਲੀ ਫ੍ਰੀ ਘਰ ਵਾਸਤੇ ਸੀ, ਉਹ ਅਸੀਂ ਪੂਰੀ ਕਰ ਚੁੱਕੇ ਹਾਂ ਜੀ। ਖੇਤਾਂ ਦੇ ਵਿੱਚ ਬਿਜਲੀ ਦਿਨ ਨੂੰ ਦੇਣੀ ਸੀ, ਉਹ ਅਸੀਂ ਪੂਰੀ ਕਰ ਚੁੱਕੇ ਹਾਂ। ਔਰ ਜਿਹੜਾ ਤੁਹਾਡਾ ਪਾਣੀ ਖੇਤਾਂ ਦੇ ਵਿੱਚ, ਕੱਸੀਆਂ ਦੇ ਵਿੱਚ ਹੈ, ਉਹ ਤਕਰੀਬਨ 59%, 59% ਦਾ ਜਿਹੜਾ ਲੋਕਾਂ ਦੇ ਖੇਤਾਂ ਦੇ ਵਿੱਚ ਪਾਣੀ ਪਹੁੰਚਾ ਦਿੱਤਾ ਹੈਗਾ। ਸਮਾਣੇ ਦਾ ਉਚੇਚੇ ਤੌਰ ਤੇ ਟੋਲ ਪਲਾਜ਼ਾ ਚੱਕਿਆ ਗਿਆ, ਲੋਕ ਬਹੁਤ ਖੁਸ਼ ਆ, ਕਹਿੰਦੇ ਸਾਡੀ ਜੇਬ ਕੱਟਦੀ ਸੀ ਹਰ ਜਦੋਂ ਵੀ ਪਟਿਆਲੇ ਜਾਂਦੇ ਸੀ, ਉਹ ਸਾਡੇ ਜਿਹੜੀ ਜੇਬ ਕੱਟਣ ਵਾਲਾ ਸਿਸਟਮ ਖਤਮ ਹੋ ਗਿਆ। ਸਮਾਣੇ ਦਾ ਹਸਪਤਾਲ ਠੀਕ ਹੋਇਆ ਜੀ, ਮੁਹੱਲਾ ਕਲੀਨਿਕ ਬਣਿਆ, ਸਕੂਲ ਆਫ ਐਮੀਨੈਂਸ ਬਣਿਆ, ਹੋਮ ਡਿਲੀਵਰੀ ਆਫ ਸਰਵਿਸਿਜ਼ ਹੋਈ ਆ ਔਰ ਰਾਸ਼ਨ ਵੀ ਹੋਈ ਆ। ਸੋ ਮਾਨ ਸਾਹਿਬ ਨੇ ਸਾਰੀਆਂ ਗਰੰਟੀਆਂ, ਇੱਕ ਗਰੰਟੀ ਉਹਨਾਂ ਨੇ ਕਿਹਾ ਵੀ ਜਿਹੜੀ ਸਾਡੀ ਰਹਿੰਦੀ ਹੈ, ਉਹਦਾ ਵੀ ਉਹਨਾਂ ਨੇ ਤਰੀਕਾ ਦੱਸਤਾ ਵੀ ਅਸੀਂ ਕਿੱਦਾਂ ਕਰਨਾ। ਉਹਨਾਂ ਨੇ ਕਿਹਾ ਵੀ ਅਸੀਂ ਜਿਹੜੀ ਜਦੋਂ ਅਸੀਂ ਜਿਹੜਾ ਨਹਿਰ ਦਾ ਪਾਣੀ ਦੇਣ ਲੱਗ ਗਏ ਨਾ ਜੀ, ਸਾਡੀ ਜਿਹੜੀ ਬਿਜਲੀ ਬਚਣੀ ਆ, ਉਹਦੇ ਨਾਲ ਉਹ ਪੈਸਾ ਸਾਡਾ ਜ਼ਿਆਦਾ ਬਣਦਾ ਜਿੰਨਾ ਅਸੀਂ ਭੈਣਾਂ ਨੂੰ ਦੇਣਾ, 5-6 ਹਜ਼ਾਰ ਕਰੋੜ ਚਾਹੀਦਾ, ਤੇ ਅਸੀਂ ਬਹੁਤ ਜਲਦੀ ਉਹ ਗਰੰਟੀ ਵੀ ਪੂਰੀ ਕਰਨ ਜਾ ਰਹੇ ਹਾਂ। ਜਿਹੜੇ ਜਿਹੜੇ ਵਿਰੋਧੀ ਧਿਰ ਇੱਕੋ ਇੱਕੋ ਗੱਲ ਕਹਿੰਦੇ ਆ ਜੀ, 1000 ਨਹੀਂ ਆਇਆ, ਸੋ ਬਹੁਤ ਜਲਦੀ ਉਹਨਾਂ ਦਾ ਮੂੰਹ ਬੰਦ ਹੋਣ ਜਾ ਰਿਹਾ ਜੀ।
ਸਰ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਲਗਾਤਾਰ ਚੋਣ ਪ੍ਰਚਾਰ ਵੀ ਜਿਹੜਾ ਚੱਲ ਰਿਹਾ?
ਹਾਂ, ਲੋਕਾਂ ਦਾ ਮੈਂ ਧੰਨਵਾਦ ਕਰਦਾ ਜੀ ਕਿ ਤੁਸੀਂ ਐਡੀ ਵੱਡੀ ਗਿਣਤੀ 'ਚ ਆਏ। ਤੁਸੀਂ 22 'ਚ ਸਾਨੂੰ 92 ਸੀਟਾਂ ਦਿੱਤੀਆਂ ਤੇ ਹੁਣ ਸਾਨੂੰ ਤੁਸੀਂ ਬਹੁਤ ਭਰਵਾਂ ਹੁੰਗਾਰਾ ਦੇ ਰਹੇ ਹੋ। ਤੁਹਾਨੂੰ ਮਾਨ ਸਾਹਿਬ ਦੇ ਕੰਮ ਜਿਹੜੇ ਹੈਗੇ ਆ, ਤੁਹਾਨੂੰ ਪਸੰਦ ਆ ਰਹੇ ਆ ਤੇ ਜਿਸ ਤਰ੍ਹਾਂ ਤੁਸੀਂ ਸਾਨੂੰ ਸਪੋਰਟ ਦੇ ਰਹੇ ਹੋ, ਇੱਦਾਂ ਹੀ ਸਾਨੂੰ ਸਪੋਰਟ ਕਰੀ ਜਾਈਓ। ਸਾਨੂੰ ਜਿੱਦਾਂ ਤੁਸੀਂ 22 'ਚ ਬਹੁਤ ਵੱਡੀ ਵਿਕਟਰੀ ਦਿੱਤੀ ਸੀ, ਪਟਿਆਲੇ ਤੋਂ ਬਹੁਤ ਵੱਡੀ ਵਿਕਟਰੀ ਦਿਓ, 13 ਸੀਟਾਂ ਦਿਓ। ਮੈਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਕਿ ਇਸ ਵਾਰੀ 13-0 ਕਰੋ। ਅਸੀਂ 13 ਬੰਦੇ ਆਵਾਂਗੇ ਪਾਰਲੀਮੈਂਟ 'ਚ, ਅਸੀਂ ਹਨੇਰੀ ਲਿਆ ਦਾਂਗੇ। ਨਾ ਤਾਂ ਪੰਜਾਬ ਦੇ ਕੋਈ ਫੰਡ ਰੋਕ ਸਕੇਗਾ, ਨਾ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਤੇ ਕੋਈ ਅੱਤਿਆਚਾਰ ਕਰ ਸਕੇਗਾ, ਨਾ ਹੀ ਜਿਹੜੇ ਸਾਡੇ ਜਿਹੜੇ ਨੌਜਵਾਨ ਹੈ, ਉਹਨਾਂ ਦੀ ਜਿਹੜੀ ਹੈਗੀ ਆ ਜਿਹੜੀਆਂ ਪੱਕੀਆਂ ਨੌਕਰੀਆਂ ਫੌਜ ਦੀਆਂ, ਉਹਨੂੰ ਕੋਈ ਅਗਨੀਵੀਰ ਬਣਾ ਸਕੇਗਾ। ਉਹ ਵੀ ਅਸੀਂ ਉਹਨਾਂ ਨੂੰ ਪੂਰੀ ਦੇਵਾਂਗੇ। ਔਰ ਸਭ ਤੋਂ ਵੱਡੀ ਗੱਲ ਹੈ, ਕਿਸਾਨਾਂ ਵਾਸਤੇ ਐਮਐਸਪੀ ਔਰ ਮਜ਼ਦੂਰਾਂ ਵਾਸਤੇ ਅਸੀਂ ਜਿਹੜੇ ਉਹਨਾਂ ਦੀਆਂ ਚਾਹੇ ਛੱਤਾਂ ਦੇ ਪੈਸੇ ਆ, ਚਾਹੇ ਨਰੇਗਾ ਦੇ ਪੈਸੇ ਆ, ਰਾਸ਼ਨ ਦੇ ਪੈਸੇ ਆ, ਉਹ ਸਾਰਾ ਕੁਝ ਵੀ ਗਰੀਬਾਂ ਦੇ ਹੱਕ ਲੈ ਕੇ ਆਵਾਂਗੇ, ਆੜ੍ਹਤੀਆਂ ਦਾ ਹੱਕ ਲੈ ਕੇ ਆਵਾਂਗੇ, ਸ਼ੈਲਰ ਵਾਲਿਆਂ ਦਾ, ਟਰਾਂਸਪੋਰਟਰ ਦਾ, ਜਿੰਨੇ ਵੀ ਸਾਡੇ ਵਰਕਿੰਗ ਕਲਾਸ ਆ, ਉਹਨਾਂ ਸਾਰਿਆਂ ਦੇ ਹੱਕ ਜਿਹੜੇ ਹੈਗੇ ਅਸੀਂ ਸੈਂਟਰ ਕੋਲੋਂ ਲਿਆ ਕੇ ਪੰਜਾਬ ਦੇ ਲੋਕਾਂ ਨੂੰ ਦਿਆਂਗੇ। ਔਰ ਅਸੀਂ ਉਹਨਾਂ ਦੀ ਲੜਾਈ ਸੰਸਦ 'ਚ ਵੀ ਲੜਾਂਗੇ, ਜੇ ਲੋੜ ਪੈਗੀ ਤਾਂ ਸੜਕ ਤੇ ਵੀ ਲੜਾਂਗੇ।